ਨਮਸਕਾਰ ਦੋਸਤੋ, ਕੀ ਹਾਲ ਚਾਲ ਹੈ ਦੋਸਤੋ? ਅੱਜ ਅਸੀਂ ਆਏ ਹੋਏ ਸੀ ਹੇਮਕੁੰਟ ਸਾਹਿਬ ਤੇ ਇੱਥੇ ਗੋਬਿੰਦ ਧਾਮ ਤੋਂ ਜਿਹੜਾ ਹੈਲੀਕਾਪਟਰ ਚੱਲਦਾ ਹੈ, ਉਹਦੀ ਆਨਲਾਈਨ ਟਿਕਟ ਬੁੱਕ ਹੁੰਦੀ ਹੈ 2 ਦਿਨ ਪਹਿਲਾਂ। ਇਹ ਸਾਹਮਣੇ ਹੈਲੀਪੈਡ ਹੈ ਤੇ ਜਿਹੜੇ ਬੰਦੇ ਨੇ ਟਿਕਟ ਕਰਾਉਣੀ ਹੁੰਦੀ ਹੈ, ਉਹ ਆਪਦੀ ਆਨਲਾਈਨ ਕਰਾ ਕੇ ਆਵੇ ਤੇ ਆਫਲਾਈਨ ਹੈ ਜਿਹੜੀ, ਉਹ ਲਾਈਨ 'ਚ ਲੱਗ ਕੇ ਕਰਾਉਣੀ ਪੈਂਦੀ ਹੈ। ਉਹ ਜੇ ਇਹਨਾਂ ਕੋਲ ਫੈਸਿਲਿਟੀ ਹੋਊਗੀ ਤਾਂ ਹੋ ਜੂਗੀ, ਨਹੀਂ ਨਹੀਂ ਹੁੰਦੀ। ਆਹ ਦੇਖੋ, ਇੱਥੇ ਲਾਈਨ ਲੱਗੀ ਹੋਈ ਹੈ। ਤਾਂ ਇਸ ਕਰਕੇ ਆਪਦੀ ਪਹਿਲੇ ਜਿਹੜੀ ਇੱਧਰੋਂ ਆਫਲਾਈਨ ਟਿਕਟ ਹੈ ਜਿਹੜੀ, ਉਹਦੀ ਅਮਾਉਂਟ ਹੈ ਉਹ 3016 ਰੁਪਏ ਹੈ। ਲਗੇਜ ਹੈ ਜਿਹੜਾ, ਉਹਦਾ ਅਲੱਗ ਖਰਚਾ ਹੈ, ਉਹ 75 ਰੁਪਏ ਕਿਲੋ ਹੈ। 2 ਕਿਲੋ ਤੱਕ ਕੋਈ ਖਰਚਾ ਨਹੀਂ ਹੈਗਾ। ਤੇ ਜੇ ਬੰਦੇ ਦਾ weight 80 kilo ਹੈ, 80 ਕਿਲੋ ਤੱਕ ਕੋਈ ਖਰਚਾ ਨਹੀਂ ਹੈਗਾ। 80 ਕਿਲੋ ਤੋਂ ਉੱਤੇ 75 ਰੁਪਏ ਪਰ ਕੇਜੀ ਖਰਚਾ ਹੈ। ਲੇਕਿਨ ਇੱਥੇ 5:30 ਵਜੇ ਲਾਈਨ 'ਚ ਲੱਗਣਾ ਪੈਂਦਾ ਹੈ, ਫੇਰ ਜਾ ਕੇ ਟਿਕਟ ਆਫਲਾਈਨ ਮਿਲਣ ਦਾ ਚਾਂਸ ਹੈਗਾ, ਨਹੀਂ ਨਹੀਂ ਹੈਗਾ। ਤੇ ਉੱਧਰੋਂ ਜੇ ਮਤਲਬ ਕਿ ਰਿਟਰਨ ਕਰਾਉਣੀ ਹੈ ਟਿਕਟ ਅਪ ਐਂਡ ਡਾਊਨ, ਉਹਦਾ ਖਰਚਾ ਹੈਗਾ 5900 ਰੁਪਿਆ। Thank you.